ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅਮਰੀਕਾ ਤੋਂ ਪਰਤਿਆ ਬਜ਼ੁਰਗ ਦੀ ਸੜਕ ਹਾਦਸੇ 'ਚ ਮੌਤ, ਪੁੱਤ, ਪੋਤਾ ਅਤੇ ਡਰਾਈਵਰ ਜ਼ਖਮੀ। ਇਸ ਦੇ ਨਾਲ ਹੀ ਖਬਰ ਸਾਹਮਣੇ ਆਈ ਹੈ। ਹਬਗੜਾ ਦੋ ਮਹੀਨੇ ਬਾਅਦ ਅਮਰੀਕਾ ਤੋਂ ਵਾਪਸ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਚੱਕ ਕਲਾਂ ਪਰਤਿਆ ਪਰਿਵਾਰ ਦੀ ਕਾਰ ਹਾਦਸੇ ਵਿੱਚ ਸ਼ਿਕਾਰ ਹੋ ਗਈ। ਹਾਦਸੇ ਵਿੱਚ ਦਾਦੇ ਦੀ ਮੌਤ ਹੋ ਗਈ ਹੈ, ਜਦਕਿ ਪੁੱਤਰ, ਪੋਤਾ ਅਤੇ ਡਰਾਈਵਰ ਜ਼ਖਮੀ ਹੋ ਗਏ ਹਨ। ਪ੍ਰਾਪਤ ਜਾਣਕਾਰੀ ਅਨੁਸਾਰ ਸਤਵੰਤ ਸਿੰਘ ਉਮਰ ਪਚਵੰਜਾ ਵਾਸੀ ਪਿੰਡ ਚੱਕ ਕਲਾਂ ਆਪਣੀ ਪਤਨੀ ਸਮੇਤ ਅਮਰੀਕਾ ਰਹਿੰਦੇ ਸੀ, ਆਪਣੀ ਧੀ ਨੂੰ ਮਿਲਣ ਗਏ ਸੀ। ਇਸ ਦੇ ਨਾਲ ਹੀ ਦੋ ਮਹੀਨੇ ਬਾਅਦ ਬੀਤੇ ਕੱਲ੍ਹ ਸਤਵੰਤ ਸਿੰਘ ਇਕੱਲੇ ਹੀ ਅਮਰੀਕਾ ਤੋਂ ਵਾਪਸ ਪਿੰਡ ਆਉਣ ਲਈ ਦਿੱਲੀ ਏਅਰਪੋਰਟ ਤੋਂ ਉਤਰੇ ਅਤੇ ਉਹਨਾਂ ਨੂੰ ਲੈਣ ਉਹਨਾਂ ਦੇ ਪੁੱਤ ਅਤੇ ਪੋਤਾ ਕਾਰ ਤੇ ਗਏ ਸਨ। ਵਾਪਸ ਪਰਤਦਿਆਂ ਉਹਨਾਂ ਦੀ ਕਾਰ ਸਰਹਿੰਦ ਤੋਂ ਪਿੱਛੇ ਹੀ ਪਿੰਡ ਮਾਧੋਪੁਰ ਕੋਲ ਜੀਟੀ ਰੋਡ ਤੇ ਖੜ੍ਹੇ ਟਰੱਕ ਨਾਲ ਟਕਰਾ ਗਈ ਅਤੇ ਜਿਸ ਦੌਰਾਨ ਸਤਵੰਤ ਸਿੰਘ ਉਪ ਉਹਨਾਂ ਦੇ ਪੁੱਤਰ ਜੰਗ ਸਿੰਘ, ਪੋਤਾ ਧਨਰਾਜ ਸਿੰਘ ਅਤੇ ਕਾਰ ਦਾ ਡਰਾਈਵਰ ਜ਼ਖਮੀ ਹੋ ਗਏ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।